ਉਹਦਾ ਫਿਰੇ ਜਾਫੀਆਂ ਅੱਗੇ ਇਹ ਦੁੱਲਾ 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 ਦੁੱਲਾ।
ਦੁੱਲਾ ਤੇ ਯਾਦਾ, ਦੁੱਲਾ ਤੇ ਯਾਦਾ, ਯਾਦਾ ਤੇ ਬੁਲਟ ਮੇਰੇ
ਸਤਿ ਸ਼੍ਰੀ ਅਕਾਲ ਮਿੱਤਰੋ, ਉਮੀਦ ਕਰਦਾ ਤੁਸੀਂ ਸਾਰੇ ਚੰਗੇ ਹੋਵੋਗੇ। ਜਿਵੇਂ ਕਿ ਰਾਤ ਤੁਸੀਂ ਦੇਖਿਆ ਮਹਿਰਾਜ ਦੇ ਕਬੱਡੀ ਕੱਪ ਤੇ ਜਾਦੇ ਸਰਪੰਚ ਨੇ ਬੁਲਟ ਖੀਰਾਂ ਵਾਲੀ ਤੇ ਦੁੱਲੇ ਬੱਗੇ ਪਿੰਡ ਨੂੰ ਸ਼ਾਨਦਾਰ ਤੇ ਜਾਨਦਾਰ ਜੱਫੇ ਲਾਏ, ਤੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੇ ਜਾਦੇ ਸਰਪੰਚ ਦੇ ਜੱਫੇ। ਧੰਨਵਾਦ।
ਨਾਲ ਗੋਲੀ ਹੋਣੀ ਸੁਰਖਪੁਰ ਦੀ ਟੀਮ ਖੇਡਦੀ ਮੇਰੇ ਵੀਰੋ। ਦੁੱਲੇ ਦੀ ਪਈ ਹੋਈ ਰੇਡ, ਹੁਣ ਚਾਰਾਂ ਦੇ ਵਿੱਚੋਂ ਕਿਹਦੇ ਨਾਲ ਮੁਕਾਬਲਾ ਹੋਣਾ, ਗੱਲ ਸਮਝ ਨਹੀਂ। ਇੱਕ ਪਾਸੇ ਕਹਿੰਦੇ ਯਾਦਾਂ, ਦੂਜੇ ਪਾਸੇ ਦੁੱਲਾ, ਦੁੱਲਾ ਤੇ ਯਾਦਾਂ, ਟੱਕਰ ਵੱਡੀ ਹੈ, ਮਹਿੰਗੀ ਟੱਕਰ ਹੈ, ਮਹਿਰਾਜ ਦੀ ਧਰਤੀ ਹੈ। ਖੋਸੇ ਵਾਲਾ ਚੱਕ ਬਾਈਕ ਫਿਰ ਕਰ ਗੱਲ।
ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ, ਐਂ ਲੱਗਦਾ ਜਿਵੇਂ ਮੈਚ ਸਵਿਮਿੰਗ ਪੂਲ 'ਚ ਚੱਲਦਾ ਹੁੰਦਾ। ਤਲਕ ਤਲਕ ਹੋ ਜਾਂਦਾ।
ਹਰਮਨ ਬੁਲਟ ਦੀ ਮੇਰੇ ਵੀਰੋ, ਦਾਰੇ ਕੈਨੇਡਾ ਵੱਲੋਂ ਤੇ ਜਤਿੰਦਰ ਮਹਿਰਾਜ ਵੱਲੋਂ ਭੂਰੀਏ ਦੇ ਲਈ ਵੱਡੇ ਮਾਨ ਸਨਮਾਨ ਆਏ ਹੈ, ਤਹਿ ਦਿਲ ਤੋਂ ਧੰਨਵਾਦ, ਬੜੀ ਮਿਹਰਬਾਨੀ। ਆਓ ਸਾਹਮਣੇ ਬੱਗੇ ਪਿੰਡ ਵਾਲਾ ਦੁੱਲਾ ਪੰਜ ਹਜ਼ਾਰ ਦੀ।
ਆਓ ਸਾਹਮਣੇ ਕਹਿੰਦੇ ਦੁੱਲਾ ਮੇਰੇ ਮਿੱਤਰੋ ਕਬੱਡੀ ਪਾ ਰਿਹਾ ਹੈ। ਜਿਵੇਂ ਸ਼ਕਤੀਮਾਨ ਵਾਲੇ ਲੋਕਾਂ ਨੂੰ ਲਾਈਟ ਦਾ ਚਾਅ ਹੁੰਦਾ ਸੀ, ਕਹਿੰਦਾ ਲਾਈਟ ਆ ਗਈ ਓਏ, ਮੁੰਡੇ ਕਹਿੰਦੇ ਦੁੱਲਾ ਆ ਗਿਆ ਓਏ। ਆਓ ਦੁੱਲੇ ਦਾ ਕਹਿੰਦੇ ਕਿਆ ਹੈ, ਇਹ ਕਹਿੰਦੇ ਦੁੱਲਾ। ਆਓ ਪੱਕੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਮੇਰੇ ਮਿੱਤਰੋ। ਇਹ ਪਰ ਕਹਿੰਦੇ ਚਾਰੇ ਤਿਆਰ ਨੇ, ਉਹ ਪੱਟਾਂ ਦੇ ਥਾਪੀਆਂ ਵੱਜਦੀਆਂ ਕਿ ਵਿੱਚ ਜ਼ਿਲ੍ਹੇ ਜਲੰਧਰ ਦੇ ਉਹ ਜੱਟ ਨੇ ਜਨਮ ਲਿਆ ਪਿੰਡ ਬੱਗੇ, ਬਚਦਾ ਗਿਆਰ ਕਬੱਡੀ ਦਾ। ਉਹਦਾ ਫਿਰੇ ਜਾਫੀਆਂ ਅੱਗੇ ਇਹ ਦੁੱਲਾ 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 ਦੁੱਲਾ।
ਦੁੱਲਾ ਤੇ ਯਾਦਾਂ, ਦੁੱਲਾ ਤੇ ਯਾਦਾਂ ਮੇਰੇ ਵੀਰੋ, ਨੰਬਰ ਯਾਦੇ। ਜੱਫਾ ਕਹਿੰਦੇ ਬੁੱਲੋ ਵਾਲੀਏ ਕਰਨ ਨੇ ਲਾਇਆ ਤੇ ਉਧਰ ਸਰਦਾਰ ਹਰਚਰਨ ਸਿੰਘ ਜੀ ਇੱਕੀ ਸੌ ਰੁਪਇਆ ਹੈਪੀ ਆ ਮੈਂ ਪੁੱਜਦਾ ਕਰ ਦਿੱਤਾ ਇਸ ਨੌਜਵਾਨ ਜਾਫੀ ਦੇ ਲਈ।
ਰੁਪਿੰਦਰ ਬਾਈ ਉਧਰ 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 ਵੇਖ, ਉਧਰ ਵੇਖ, ਉਧਰ ਤੇਰਾ ਹਮਰ ਫੜ ਲਿਆ ਓਏ। ਹੋ ਜਾਂਦਾ ਹੈ।
ਆ ਇਕੱਤੀ ਸੌ।
ਲੈ ਵੀ ਸੁਖਿਆ ਧੰਨਵਾਦ ਹੈ, ਪਰ ਜੋ ਕਹਿੰਦੇ ਗਰੀਬ ਬੱਚੀਆਂ ਲਈ ਐਲਾਨ ਹੋਇਆ ਵੀ ਗਰੀਬ ਪਰਿਵਾਰ ਦੀ ਬੱਚੀ ਦਾ ਜਿਹੜਾ ਵਿਆਹ ਉਹ ਕਿਵੇਂ ਕੀਤਾ ਜਾਵੇਗਾ। ਚਾਰ ਕੁੜੀਆਂ ਦੇ ਵਿਆਹ ਜਿਹੜੇ ਰਮਣੇ ਜਲਾਲ ਹੋਰੀ ਨਾਲ ਹੋਣਗੇ। ਸੁੱਖਾ ਬਾਈ ਕਹਿੰਦਾ ਵੀ ਮਿਹਰ ਕਰੇ ਪ੍ਰਮਾਤਮਾ, ਗਰੀਬ ਪਰਿਵਾਰ ਦੀਆਂ ਚਾਰਾਂ ਬੱਚੀਆਂ ਦੇ ਵਿਆਹ ਜਿਹੜੇ।
ਦੁੱਲਾ ਤੇ ਯਾਦਾਂ, ਦੁੱਲਾ ਤੇ ਯਾਦਾਂ, ਦੁੱਲਾ ਤੇ ਯਾਦਾਂ ਮੇਰੇ ਵੀਰੋ। ਵਾਹ ਦੁੱਲਾ, ਬੱਗੇ ਪਿੰਡ ਵਾਲਾ ਦੁੱਲਾ।
ਫਰਵਰੀ ਉਹ ਪੜਾਕੇ ਪੈਣਗੇ ਰੋਡ ਮਾਜਰਾ ਚੱਕਲਾਂ ਦੀ ਧਰਤੀ ਤੇ ਕਹਿੰਦੇ ਚਰਨ ਚਰਨ ਹੋਣੀ ਹੈ। ਇਹ ਫਿਰ ਕਹਿੰਦੇ ਯਾਬਾ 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 ਯਾਦਾ ਯਾਦਾ ਯਾਦਾ।
ਯਾਦਾ ਤੇ ਬੁਲਟ ਮੇਰੇ ਵੀਰੋ, ਨੰਬਰ ਬੁਲਟ ਦਾ। ਦਿਲਬਰ ਝਨੇਰ ਵਾਲੇ ਨੇ ਫੈਸਲਾ ਕੀਤਾ ਹੈ।
ਦਿਲੋਂ ਧੰਨਵਾਦ ਵਿਸ਼ੇਸ਼ ਤੌਰ ਤੇ ਕੀਤਾ ਜਾ ਰਿਹਾ।
ਲਓ ਕਬੱਡੀ, ਕਬੱਡੀ ਹਰਮਨ ਬੁਲਟ ਦੀ ਮੇਰੇ ਵੀਰੋ। ਸੁਰਖਪੁਰੀਆ ਜਾਂਦਾ, ਕਰਦਾ ਕੋਸ਼ਿਸ਼, ਲਾਉ ਤਕੜਾ ਜੱਫਾ, ਧਰਦਾ ਧੌਣ ਤੇ ਹੱਥ, ਆਓ ਕਰਾਉਂਦਾ ਬੱਲੇ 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 ਬੱਲੇ। ਯਾਦਾ ਤੇ ਬੁਲਟ, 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 ਯਾਦਾ ਤੇ ਬੁਲਟ।
ਯਾਦਾਂ ਦੇ ਬੁਲਟ, ਯਾਦਾਂ ਦੇ ਬੁਲਟ, ਮੁੰਡੇ ਬੈਠੇ ਆ ਕੋਲੇ ਹੈਪੀ ਹੋਣੀ, ਮਨਦੀਪ ਹੋਣੀ, ਸਤਨਾਮ ਹੋਣੀ।
ਯਾਦਾ ਯਾਦਾ
ਕਹਿੰਦੇ ਬਈ ਬੁਲਟ ਭੱਜ ਗਿਆ, ਬੁਲਟ ਭੱਜ ਗਿਆ, ਬੁਲਟ ਭੱਜ ਗਿਆ। ਫਿਰ ਆਪੇ ਕਹਿੰਦੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ, ਉਹ ਤੇਰਾਂ ਪੋਲਾਂ ਦੇ ਬਵੰਜਾ ਲਾਈਟਾਂ, ਤੇਰਾਂ ਪੋਲਾਂ ਦੇ ਬਵੰਜਾ ਲਾਈਟਾਂ।
ਸੀਤੇ ਵਾਲੀਆ ਪਿੰਡੂ, ਪਿੰਡੂ ਸੀਤੇ ਵਾਲੀਆ ਦੇ ਲਈ ਦੋ ਹਜ਼ਾਰ ਮਨਜੀਤ।
ਉਹ ਬਲਦੀ ਸੇਕਣੀ ਪੈਣੀ ਆ, ਉਹ ਬਲਦੀ ਸੇਕਣੀ ਪੈਣੀ ਆ, ਇਹ ਤਾਂ ਰਹਿੰਦੀਆਂ ਪੌੜੀਆਂ ਪੈਣੀਆਂ। ਪਰ ਇੱਕ ਗੱਲ ਪੱਕੀ, ਅੱਜ ਜਾਫੀਆਂ ਦੇ ਰੈਡੀਏਟਰਾਂ ਦੇ ਵਿੱਚੋਂ ਬੁਲਬੁਲੇ ਫੁੱਲਣ ਲੱਗ ਪਏ। ਹੁਣ ਕੀ ਆਖਾਂ।
ਇਹ ਰੇਂਕੂ ਖਰੇ।
ਸਤਿ ਸ਼੍ਰੀ ਅਕਾਲ ਮਿੱਤਰੋ। ਹਾਂਜੀ, ਉਮੀਦ ਕਰਦੇ ਹਾਂ ਇਹ ਕਲਿੱਪ ਤੁਹਾਨੂੰ ਚੰਗੀ ਲੱਗੀ ਹੋਵੇਗੀ ਤੇ ਕਬੱਡੀ ਦੀਆਂ ਹੋਰ ਵੀ ਵਧੀਆ ਵਧੀਆ ਵੀਡੀਓ ਦੇਖਣ ਲਈ ਜਾਂ ਕਬੱਡੀ ਦੀ ਹੋਰ ਅਪਡੇਟ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣਾ ਪਿਆਰ ਬਣਾਈ ਰੱਖਿਓ ਮਿੱਤਰੋ। ਧੰਨਵਾਦ।